Diljit Dosanjh ਦੇ ਚੰਡੀਗੜ੍ਹ ਸ਼ੋਅ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਕਿ Diljit Dosanjh ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਕਮਿਸ਼ਨ ਨੇ Diljit Dosanjh ਨੂੰ ਹਦਾਇਤ ਦਿੱਤੀ ਹੈ ਤੇ ਐਡਵਾਈਜ਼ਰੀ ਜਾਰੀ ਕੀਤੀ ਹੈ। ਦੱਸਦੀ ਕਿ ਗਲੋਬਲ ਸਟਾਰ Diljit Dosanjh ਆਪਣੇ ਕੰਸਰਟ ਦਿਲ ਇਲੂਮੀਨਾਟੀ ਇੰਡੀਆ ਟੂਰ ਦੋ ਹਜ਼ਾਰ ਚੌਵੀ ਨੂੰ ਲੈ ਕੇ ਲਗਾਤਾਰ ਹੀ ਸੁਰਖੀਆਂ ਬਟੋਰ ਰਹੇ ਨੇ। ਤਾਂ ਇਸ ਵਿਚਾਲੇ ਉਹਨਾਂ ਦੇ ਚੰਡੀਗੜ੍ਹ ਸ਼ੋਅ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ Diljit Dosanjh ਇੰਨੀ ਦਿਨੀ ਆਪਣੇ ਦਿਲ ਇਲੂਮੀਨਾਟੀ ਟੂਰ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਹੈ। ਤਾਂ ਇਸ ਨਾਲ ਹੀ child rights rights protection commission ਨੇ ਚੌਦਾਂ ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ ਹੋਣ ਵਾਲੇ ਦਿਲਜੀਤ ਦੇ ਕੰਸਰਟ ਤੋਂ ਪਹਿਲਾਂ ਹੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ। ਤਾਂ ਕਮਿਸ਼ਨ ਨੇ ਸਮਾਰੋਹ ਦੇ ਪ੍ਰਬੰਧਕਾਂ ਤੇ ਦਿਲਜੀਤ ਨੂੰ ਸ਼ਰਾਬ, ਹਿੰਸਾ ਤੇ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ ਗੀਤ ਨਾ ਗਾਉਣ ਦੀ ਹਦਾਇਤ ਕੀਤੀ ਹੈ ਤੇ ਨਾਲ ਹੀ ਛੋਟੇ ਬੱਚਿਆਂ ਨੂੰ ਸਟੇਜ ਤੇ ਨਾ ਬੁਲਾਉਣ ਦੇ ਨਿਰਦੇਸ਼ ਦਿੱਤੇ ਨੇ। ਤਾਂ ਕਮਿਸ਼ਨ ਨੇ Diljit Dosanjh ਨੂੰ ਹਦਾਇਤ ਕੀਤੀ ਹੈ ਕਿ ਉਹ ਪਟਿਆਲਾ ਪੈਗ, ਪੰਜ ਤਾਰਾ ਅਤੇ ਕੇਸ ਆਦਿ ਗੀਤਾਂ ਨੂੰ ਗਾਉਣ ਤੋਂ ਗੁਰੇਜ਼ ਕਰਨ। ਤਾਂ ਗੀਤ ਦੇ ਸ਼ਬਦਾਂ ਨੂੰ ਹੇਰ-ਫੇਰ ਕਰਨ ਕਰਕੇ ਵੀ ਨਾ ਗਾਇਆ ਜਾਵੇ ਤਾਂ ਨਾ ਗਾਉਣ ਦੀ ਉਹਨਾਂ ਦੇ ਵੱਲੋਂ ਸਲਾਹ ਦਿੱਤੀ ਗਈ ਹੈ, ਕਿਉਂਕਿ ਉਹਨਾਂ ਦੇ ਵਿੱਚ ਸ਼ਰਾਬ, ਨਸ਼ੇ ਅਤੇ ਹਿੰਸਾ ਨੂੰ ਉਤਸ਼ਾਹਿਤ ਕਰਨ ਵਾਲੇ ਸ਼ਬਦ ਵਰਤੇ ਗਏ ਸਨ। ਤਾਂ ਇਹ ਗੀਤ ਸੰਵੇਦਨਸ਼ੀਲ ਉਮਰ ਦੇ ਬੱਚਿਆਂ ਨੂੰ ਪ੍ਰਭਾਵਿਤ ਕਰਦੇ ਨੇ। ਤਾਂ ਪ੍ਰਬੰਧਕਾਂ ਨੂੰ ਵੀ ਸਪਸ਼ਟ ਤੌਰ ਤੇ ਕਹਿ ਦਿੱਤਾ ਗਿਆ ਹੈ ਕਿ ਪੱਚੀ ਸਾਲ ਤੋਂ ਘੱਟ ਉਮਰ ਦੇ ਨੌਜਵਾਨਾਂ ਨੂੰ ਸ਼ਰਾਬ ਨਾ ਦਿੱਤੀ ਜਾਵੇ। ਤਾਂ ਇਸ ਦੇ ਨਾਲ ਹੀ ਕਮਿਸ਼ਨ ਨੇ ਲਾਈਵ ਸ਼ੋਅ ਦੌਰਾਨ ਬੱਚਿਆਂ ਨੂੰ ਸਟੇਜ ਤੇ ਨਾ ਬੁਲਾਉਣ ਦੀ ਸਲਾਹ ਦਿੱਤੀ ਹੈ। ਤਾਂ ਦੱਸਦੀ ਕਿ ਚੰਡੀਗੜ੍ਹ ਬਾਲ ਅਧਿਕਾਰ ਸੁਰੱਖਿਆ ਕਮਿਸ਼ਨ ਦੀ ਚੇਅਰਪਰਸਨ ਸਿਪਰਾ ਬਾਂਸਲ ਦੇ ਵੱਲੋਂ ਪੰਡਿਤ ਰਾਓ ਤਰੇਨਵਰ ਵੱਲੋਂ ਦਾਇਰ ਕੀਤੀ ਗਈ ਪ੍ਰਤੀਨਿਧਤਾ ਦੇ ਆਧਾਰ ਤੇ ਪ੍ਰਬੰਧਕਾਂ ਤੇ ਗਾਇਕ Diljit Dosanjh ਨੂੰ ਪਟਿਆਲਾ ਪੈਗ, ਪੰਜ ਤਾਰਾ ਠੇਕਾ ਅਤੇ ਕੇਸ ਤੋੜ ਮਰੋੜ ਕੇ ਵੀ ਨਾ ਗਾਉਣ ਦੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਤਾਂ ਚੰਡੀਗੜ੍ਹ ਦੇ ਵਿੱਚ ਸੀਸੀਪੀਸੀਆਰ ਨੇ ਸਪਸ਼ਟ ਤੌਰ ਤੇ ਜ਼ਿਕਰ ਕੀਤਾ ਹੈ ਕਿ ਇਹ ਗੀਤ ਬੱਚਿਆਂ ਨੂੰ ਪ੍ਰਭਾਵਿਤ ਕਰਦੇ ਨੇ। ਐਡਵਾਈਜ਼ਰੀ ਦੇ ਵਿੱਚ ਸਪਸ਼ਟ ਤੌਰ ਤੇ ਲਾਈਵ ਸ਼ੋਅ ਦੇ ਦੌਰਾਨ ਬੱਚਿਆਂ ਨੂੰ ਸਟੇਜ ਤੇ ਨਾ ਬੁਲਾਉਣ ਦੀ ਵੀ ਹਦਾਇਤ ਹਦਾਇਤ ਕੀਤੀ ਹੈ, ਕਿਉਂਕਿ ਜਿੱਥੇ ਪੀਕ ਸਾਊਂਡ ਪ੍ਰੈਸ਼ਰ ਲੈਵਲ ਇੱਕ ਸੌ ਵੀਹ ਡੀਪੀ ਦੇ ਉੱਪਰ ਹੁੰਦਾ, ਜੋ ਬੱਚਿਆਂ ਦੇ ਲਈ ਨੁਕਸਾਨਦਾਇਕ ਹੈ। ਤਾਂ ਐਡਵਾਈਜ਼ਰੀ ਦੇ ਵਿੱਚ ਸੀਸੀਪੀਸੀਆਰ ਨੇ ਆਯੋਜਕਾਂ ਨੂੰ ਇਹ ਯਕੀਨੀ ਬਣਾਉਣ ਦੇ ਲਈ ਕਿਹਾ ਕਿ ਪੱਚੀ ਸਾਲ ਤੋਂ ਘੱਟ ਉਮਰ ਦੇ ਨੌਜਵਾਨਾਂ ਨੂੰ ਸ਼ਰਾਬ ਨਾ ਦਿੱਤੀ ਜਾਵੇ, ਜੋ ਜੇਜੇ ਐਕਟ ਅਤੇ ਕਾਨੂੰਨ ਦੀਆਂ ਹੋਰ ਵਿਵਸਥਾਵਾਂ ਦੇ ਤਹਿਤ ਸਜ਼ਾਯੋਗ ਹੈ। ਤਾਂ ਇਸ ਤੋਂ ਪਹਿਲਾਂ ਨਵੰਬਰ ਦੇ ਮਹੀਨੇ ਦੇ ਵਿੱਚ ਚੰਡੀਗੜ੍ਹ ਦੇ ਸਮਾਜ ਸ਼ਾਸਤਰ ਦੇ ਸਹਾਇਕ ਪੰਡਤ ਰਾਓ ਨੇ ਗਾਇਕ Diljit Dosanjh ਦੇ ਖਿਲਾਫ ਜਿਹੜੀ ਸ਼ਿਕਾਇਤ ਕੀਤੀ ਸੀ, ਤਾਂ ਜ਼ਿਲ੍ਹਾ ਬਾਲ ਭਲਾਈ ਅਫਸਰ ਤੇਲੰਗਾਨਾ ਨੇ ਵੀ ਬੱਚਿਆਂ ਨੂੰ ਸਟੇਜ ਤੇ ਨਾ ਆਉਣ ਅਤੇ ਸ਼ਰਾਬ, ਨਸ਼ੇ ਤੇ ਹਿੰਸਾ ਨੂੰ ਉਤਸ਼ਾਹਿਤ ਕਰਨ ਵਾਲੇ ਗੀਤ ਨਾ ਗਾਉਣ ਦੇ ਲਈ ਨੋਟਿਸ ਜਾਰੀ ਕੀਤਾ ਸੀ। ਤਾਂ ਗਾਇਕ Diljit Dosanjh ਨੇ ਨੋਟਿਸ ਦਾ ਪਾਲਣ ਕੀਤਾ ਤੇ ਸਟੇਜ ਤੇ ਬੱਚਿਆਂ ਨੂੰ ਨਹੀਂ ਬੁਲਾਇਆ। ਤਾਂ ਇਸੇ ਹੀ ਤਰ੍ਹਾਂ ਹੁਣ ਚੰਡੀਗੜ੍ਹ Show ਤੋਂ ਪਹਿਲਾਂ ਕਮਿਸ਼ਨ ਨੇ ਹਦਾਇਤ ਕੀਤੀ ਹੈ ਕਿ ਉਹ ਸਟੇਜ ਤੇ ਬੱਚਿਆਂ ਨੂੰ ਨਾ ਬੁਲਾਉਣ, ਤਾਂ ਨਸ਼ੇ ਦੇ ਨਾਲ ਜੁੜੇ ਹੋਏ ਜੋ ਵੀ ਗੀਤ ਨੇ ਉਹ ਨਾ ਗਾਏ ਜਾਣ, ਤਾਂ ਕਿ ਨਸ਼ੇ ਨੂੰ ਪ੍ਰਮੋਟ ਪ੍ਰਮੋਟ ਜਿਹੜਾ ਨਾ ਕੀਤਾ ਜਾਵੇ। ਤਾਂ ਇਸ ਵਿਚਾਲੇ ਹੁਣ Diljit Dosanjh ਦੀਆਂ ਜਿਹੜੀਆਂ ਨੇ ਮੁਸ਼ਕਿਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਉਹਨਾਂ ਦਾ ਚੌਦਾਂ ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ ਸ਼ੋਅ ਜਿਹੜਾ ਹੋਣ ਜਾ ਰਿਹਾ, ਕੰਸਰਟ ਸ਼ੋਅ ਹੋਣ ਜਾ ਰਿਹਾ, ਤਾਂ ਉਸ ਤੋਂ ਪਹਿਲਾਂ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ ਕਿ ਨਸ਼ੇ ਦੇ ਰਿਲੇਟਡ ਕੋਈ ਵੀ ਗਾਣਾ ਨਾ ਗਾਇਆ ਜਾਵੇ, ਜਿਵੇਂ ਕਿ ਪੰਜ ਤਾਰਾ, ਪਟਿਆਲਾ ਪੈਗ ਅਤੇ ਕੇਸ ਦੇ ਗੀਤ ਆਦਿ ਨਾ ਗਾਏ ਜਾਣ, ਤਾਂ ਬੱਚਿਆਂ ਨੂੰ ਸਟੇਜ ਤੇ ਵੀ ਜਿਹੜਾ ਨਾ ਬੁਲਾਇਆ ਜਾਵੇ। Diljit Dosanjh ਦੇ ਚੰਡੀਗੜ੍ਹ Show ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਕਿ Diljit Dosanjh ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਕਮਿਸ਼ਨ ਨੇ Diljit Dosanjh ਨੂੰ ਹਦਾਇਤ ਦਿੱਤੀ ਹੈ ਤੇ ਐਡਵਾਈਜ਼ਰੀ ਜਾਰੀ ਕੀਤੀ ਹੈ। ਦੱਸਦੀ ਕਿ ਗਲੋਬਲ ਸਟਾਰ Diljit Dosanjh ਆਪਣੇ ਕੰਸਰਟ ਦਿਲ ਇਲੂਮੀਨਾਟੀ ਇੰਡੀਆ ਟੂਰ ਦੋ ਹਜ਼ਾਰ ਚੌਵੀ ਨੂੰ ਲੈ ਕੇ ਲਗਾਤਾਰ ਹੀ ਸੁਰਖੀਆਂ ਬਟੋਰ ਰਹੇ ਨੇ। ਤਾਂ ਇਸ ਵਿਚਾਲੇ ਉਹਨਾਂ ਦੇ ਚੰਡੀਗੜ੍ਹ Show ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ Diljit Dosanjh ਇੰਨੀ ਦਿਨੀ ਆਪਣੇ ਦਿਲ ਇਲੂਮੀਨਾਟੀ ਟੂਰ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਹੈ। ਤਾਂ ਇਸ ਨਾਲ ਹੀ child rights rights protection commission ਨੇ ਚੌਦਾਂ ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ ਹੋਣ ਵਾਲੇ ਦਿਲਜੀਤ ਦੇ ਕੰਸਰਟ ਤੋਂ ਪਹਿਲਾਂ ਹੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ। ਤਾਂ ਕਮਿਸ਼ਨ ਨੇ ਸਮਾਰੋਹ ਦੇ ਪ੍ਰਬੰਧਕਾਂ ਤੇ ਦਿਲਜੀਤ ਨੂੰ ਸ਼ਰਾਬ, ਹਿੰਸਾ ਤੇ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ ਗੀਤ ਨਾ ਗਾਉਣ ਦੀ ਹਦਾਇਤ ਕੀਤੀ ਹੈ। ਨਾਲ ਹੀ ਛੋਟੇ ਬੱਚਿਆਂ ਨੂੰ ਸਟੇਜ ਤੇ ਨਾ ਬੁਲਾਉਣ ਦੇ ਨਿਰਦੇਸ਼ ਦਿੱਤੇ ਨੇ। ਤਾਂ ਕਮਿਸ਼ਨ ਨੇ Diljit Dosanjh ਨੂੰ ਹਦਾਇਤ ਕੀਤੀ ਹੈ ਕਿ ਉਹ ਪਟਿਆਲਾ ਪੈਗ, ਪੰਜ ਤਾਰਾ ਅਤੇ ਕੇਸ ਆਦਿ ਗੀਤਾਂ ਨੂੰ ਗਾਉਣ ਤੋਂ ਗੁਰੇਜ਼ ਕਰਨ, ਤਾਂ ਗੀਤ ਦੇ ਸ਼ਬਦਾਂ ਨੂੰ ਹੇਰ-ਫੇਰ ਕਰਨ ਕਰਕੇ ਵੀ ਨਾ ਗਾਇਆ ਜਾਵੇ, ਤਾਂ ਨਾ ਗਾਉਣ ਦੀ ਉਹਨਾਂ ਦੇ ਵੱਲੋਂ ਸਲਾਹ ਦਿੱਤੀ ਗਈ ਹੈ, ਕਿਉਂਕਿ ਉਹਨਾਂ ਦੇ ਵਿੱਚ ਸ਼ਰਾਬ, ਨਸ਼ੇ ਅਤੇ ਹਿੰਸਾ ਨੂੰ ਉਤਸ਼ਾਹਿਤ ਕਰਨ ਵਾਲੇ ਸ਼ਬਦ ਵਰਤੇ ਗਏ ਸਨ, ਤਾਂ ਇਹ ਗੀਤ ਸੰਵੇਦਨਸ਼ੀਲ ਉਮਰ ਦੇ ਬੱਚਿਆਂ ਨੂੰ ਪ੍ਰਭਾਵਿਤ ਕਰਦੇ ਨੇ। ਤਾਂ ਪ੍ਰਬੰਧਕਾਂ ਨੂੰ ਵੀ ਸਪਸ਼ਟ ਤੌਰ ਤੇ ਕਹਿ ਦਿੱਤਾ ਗਿਆ ਹੈ ਕਿ ਪੱਚੀ ਸਾਲ ਤੋਂ ਘੱਟ ਉਮਰ ਦੇ ਨੌਜਵਾਨਾਂ ਨੂੰ ਸ਼ਰਾਬ ਨਾ ਦਿੱਤੀ ਜਾਵੇ। ਤਾਂ ਇਸ ਦੇ ਨਾਲ ਹੀ ਕਮਿਸ਼ਨ ਨੇ ਲਾਈਵ ਸ਼ੋਅ ਦੌਰਾਨ ਬੱਚਿਆਂ ਨੂੰ ਸਟੇਜ ਤੇ ਨਾ ਬੁਲਾਉਣ ਦੀ ਸਲਾਹ ਦਿੱਤੀ ਹੈ। ਤਾਂ ਦੱਸ ਦਈਏ ਕਿ ਚੰਡੀਗੜ੍ਹ ਬਾਲ ਅਧਿਕਾਰ ਸੁਰੱਖਿਆ ਕਮਿਸ਼ਨ ਦੀ ਚੇਅਰਪਰਸਨ ਸਿਪਰਾ ਬਾਂਸਲ ਦੇ ਵੱਲੋਂ ਪੰਡਿਤ ਰਾਓ ਤਰੇਨਵਰ ਵੱਲੋਂ ਦਾਇਰ ਕੀਤੀ ਗਈ ਪ੍ਰਤੀਨਿਧਤਾ ਦੇ ਆਧਾਰ ਤੇ ਪ੍ਰਬੰਧਕਾਂ ਤੇ ਗਾਇਕ Diljit Dosanjh ਨੂੰ ਪਟਿਆਲਾ ਪੈਗ, ਪੰਜ ਤਾਰਾ ਠੇਕਾ ਅਤੇ ਕੇਸ ਤੋੜ ਮਰੋੜ ਕੇ ਵੀ ਨਾ ਗਾਉਣ ਦੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਤਾਂ ਚੰਡੀਗੜ੍ਹ ਦੇ ਵਿੱਚ ਸੀਸੀਪੀਸੀਆਰ ਨੇ ਸਪਸ਼ਟ ਤੌਰ ਤੇ ਜ਼ਿਕਰ ਕੀਤਾ ਹੈ ਕਿ ਇਹ ਗੀਤ ਬੱਚਿਆਂ ਨੂੰ ਪ੍ਰਭਾਵਿਤ ਕਰਦੇ ਨੇ। ਐਡਵਾਈਜ਼ਰੀ ਦੇ ਵਿੱਚ ਸਪਸ਼ਟ ਤੌਰ ਤੇ ਲਾਈਵ ਸ਼ੋਅ ਦੇ ਦੌਰਾਨ ਬੱਚਿਆਂ ਨੂੰ ਸਟੇਜ ਤੇ ਨਾ ਬੁਲਾਉਣ ਦੀ ਵੀ ਹਦਾਇਤ ਹਦਾਇਤ ਕੀਤੀ ਹੈ, ਕਿਉਂਕਿ ਜਿੱਥੇ ਪੀਕ ਸਾਊਂਡ ਪ੍ਰੈਸ਼ਰ ਲੈਵਲ ਇੱਕ ਸੌ ਵੀਹ ਡੀਬੀ ਦੇ ਉੱਪਰ ਹੁੰਦਾ, ਜੋ ਬੱਚਿਆਂ ਦੇ ਲਈ ਨੁਕਸਾਨਦਾਇਕ ਹੈ। ਤਾਂ ਐਡਵਾਈਜ਼ਰੀ ਦੇ ਵਿੱਚ ਸੀਸੀਪੀਸੀਆਰ ਨੇ ਆਯੋਜਕਾਂ ਨੂੰ ਇਹ ਯਕੀਨੀ ਬਣਾਉਣ ਦੇ ਲਈ ਕਿਹਾ ਕਿ ਪੱਚੀ ਸਾਲ ਤੋਂ ਘੱਟ ਉਮਰ ਦੇ ਨੌਜਵਾਨਾਂ ਨੂੰ ਸ਼ਰਾਬ ਨਾ ਦਿੱਤੀ ਜਾਵੇ, ਜੋ ਜੇ ਜੇ ਐਕਟ ਅਤੇ ਕਾਨੂੰਨ ਦੀਆਂ ਹੋਰ ਵਿਵਸਥਾਵਾਂ ਦੇ ਤਹਿਤ ਸਜ਼ਾਯੋਗ ਹੈ। ਤਾਂ ਇਸ ਤੋਂ ਪਹਿਲਾਂ ਨਵੰਬਰ ਦੇ ਮਹੀਨੇ ਦੇ ਵਿੱਚ ਚੰਡੀਗੜ੍ਹ ਦੇ ਸਮਾਜ ਸ਼ਾਸਤਰ ਦੇ ਸਹਾਇਕ ਪੰਡਤ ਰਾਓ ਨੇ ਗਾਇਕ Diljit Dosanjh ਦੇ ਖਿਲਾਫ ਜਿਹੜੀ ਸ਼ਿਕਾਇਤ ਕੀਤੀ ਸੀ। ਤਾਂ ਜ਼ਿਲ੍ਹਾ ਬਾਲ ਭਲਾਈ ਅਫਸਰ ਤੇਲੰਗਾਨਾ ਨੇ ਵੀ ਬੱਚਿਆਂ ਨੂੰ ਸਟੇਜ ਤੇ ਨਾ ਆਉਣ ਅਤੇ ਸ਼ਰਾਬ, ਨਸ਼ੇ ਤੇ ਹਿੰਸਾ ਨੂੰ ਉਤਸ਼ਾਹਿਤ ਕਰਨ ਵਾਲੇ ਗੀਤ ਨਾ ਗਾਉਣ ਦੇ ਲਈ ਨੋਟਿਸ ਜਾਰੀ ਕੀਤਾ ਸੀ। ਤਾਂ ਗਾਇਕ Diljit Dosanjh ਨੇ ਨੋਟਿਸ ਦਾ ਪਾਲਣ ਕੀਤਾ ਤੇ ਸਟੇਜ ਤੇ ਬੱਚਿਆਂ ਨੂੰ ਨਹੀਂ ਬੁਲਾਇਆ। ਤਾਂ ਇਸੇ ਹੀ ਤਰ੍ਹਾਂ ਹੁਣ ਚੰਡੀਗੜ੍ਹ ਸ਼ੋਅ ਤੋਂ ਪਹਿਲਾਂ ਕਮਿਸ਼ਨ ਨੇ ਹਦਾਇਤ ਕੀਤੀ ਹੈ ਕਿ ਉਹ ਸਟੇਜ ਤੇ ਬੱਚਿਆਂ ਨੂੰ ਨਾ ਬੁਲਾਉਣ, ਤਾਂ ਨਸ਼ੇ ਦੇ ਨਾਲ ਜੁੜੇ ਹੋਏ ਜੋ ਵੀ ਗੀਤ ਨੇ ਉਹ ਨਾ ਗਾਏ ਜਾਣ, ਤਾਂ ਕਿ ਨਸ਼ੇ ਨੂੰ ਪ੍ਰਮੋਟ ਪ੍ਰਮੋਟ ਜਿਹੜਾ ਨਾ ਕੀਤਾ ਜਾਵੇ। ਤਾਂ ਇਸ ਵਿਚਾਲੇ ਹੁਣ Diljit Dosanjh ਦੀਆਂ ਜਿਹੜੀਆਂ ਨੇ ਮੁਸ਼ਕਿਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਉਹਨਾਂ ਦਾ ਚੌਦਾਂ ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ ਸ਼ੋਅ ਜਿਹੜਾ ਹੋਣ ਜਾ ਰਿਹਾ, ਕੰਸਰਟ ਸ਼ੋਅ ਹੋਣ ਜਾ ਰਿਹਾ। ਤਾਂ ਉਸ ਤੋਂ ਪਹਿਲਾਂ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ ਕਿ ਨਸ਼ੇ ਦੇ ਰਿਲੇਟਡ ਕੋਈ ਵੀ ਗਾਣਾ ਨਾ ਗਾਇਆ ਜਾਵੇ, ਜਿਵੇਂ ਕਿ ਪੰਜ ਤਾਰਾ, ਪਟਿਆਲਾ ਪੈਗ ਅਤੇ ਕੇਸ ਦੇ ਗੀਤ ਆਦਿ ਨਾ ਗਾਏ ਜਾਣ, ਤਾਂ ਬੱਚਿਆਂ ਨੂੰ ਸਟੇਜ ਤੇ ਵੀ ਜਿਹੜਾ ਨਾ ਬੁਲਾਇਆ ਜਾਵੇ। Diljit Dosanjh ਦੇ ਚੰਡੀਗੜ੍ਹ ਸ਼ੋਅ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ Diljit Dosanjh ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਕਮਿਸ਼ਨ ਨੇ Diljit Dosanjh ਨੂੰ ਹਦਾਇਤ ਦਿੱਤੀ ਹੈ ਤੇ ਐਡਵਾਈਜ਼ਰੀ ਜਾਰੀ ਕੀਤੀ ਹੈ। ਦੱਸ ਦਈਏ ਕਿ ਗਲੋਬਲ ਸਟਾਰ Diljit Dosanjh ਆਪਣੇ ਕੰਸਰਟ ਦਿਲ ਇਲੂਮੀਨਾਟੀ ਇੰਡੀਆ ਟੂਰ ਦੋ ਹਜ਼ਾਰ ਚੌਵੀ ਨੂੰ ਲੈ ਕੇ ਲਗਾਤਾਰ ਹੀ ਸੁਰਖੀਆਂ ਬਟੋਰ ਰਹੇ ਨੇ। ਤਾਂ ਇਸ ਵਿਚਾਲੇ ਉਹਨਾਂ ਦੇ ਚੰਡੀਗੜ੍ਹ ਸ਼ੋਅ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ Diljit Dosanjh ਇੰਨੀ ਦਿਨੀ ਆਪਣੇ ਦਿਲੂਮੀਨਾਟੀ ਟੂਰ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਹੈ। ਤਾਂ ਇਸ ਨਾਲ ਹੀ child rights rights protection commission ਨੇ ਚੌਦਾਂ ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ ਹੋਣ ਵਾਲੇ ਦਲਜੀਤ ਦੇ ਕੰਸਰਟ ਤੋਂ ਪਹਿਲਾਂ ਹੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ। ਤਾਂ ਕਮਿਸ਼ਨ ਨੇ ਸਮਾਰੋਹ ਦੇ ਪ੍ਰਬੰਧਕਾਂ ਅਤੇ ਦਲਜੀਤ ਨੂੰ ਸ਼ਰਾਬ, ਹਿੰਸਾ ਤੇ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ ਗੀਤ ਨਾ ਗਾਉਣ ਦੀ ਹਦਾਇਤ ਕੀਤੀ ਹੈ। ਨਾਲ ਹੀ ਛੋਟੇ ਬੱਚਿਆਂ ਨੂੰ ਸਟੇਜ ਤੇ ਨਾ ਬੁਲਾਉਣ ਦੇ ਨਿਰਦੇਸ਼ ਦਿੱਤੇ ਨੇ। ਤਾਂ ਕਮਿਸ਼ਨ ਨੇ Diljit Dosanjh ਨੂੰ ਹਦਾਇਤ ਕੀਤੀ ਹੈ ਕਿ ਉਹ ਪਟਿਆਲਾ ਪੈਗ, ਪੰਜ ਤਾਰਾ ਅਤੇ ਕੇਸ ਆਦਿ ਗੀਤਾਂ ਨੂੰ ਗਾਉਣ ਤੋਂ ਗੁਰੇਜ਼ ਕਰਨ। ਤਾਂ ਗੀਤ ਦੇ ਸ਼ਬਦਾਂ ਨੂੰ ਹੇਰ-ਫੇਰ ਕਰਨ ਕਰਕੇ ਵੀ ਨਾ ਗਾਇਆ ਜਾਵੇ ਤਾਂ ਨਾ ਗਾਉਣ ਦੀ ਉਹਨਾਂ ਦੇ ਵੱਲੋਂ ਸਲਾਹ ਦਿੱਤੀ ਗਈ ਹੈ, ਕਿਉਂਕਿ ਉਹਨਾਂ ਦੇ ਵਿੱਚ ਸ਼ਰਾਬ, ਨਸ਼ੇ ਅਤੇ ਹਿੰਸਾ ਨੂੰ ਉਤਸ਼ਾਹਿਤ ਕਰਨ ਵਾਲੇ ਸ਼ਬਦ ਵਰਤੇ ਗਏ ਸਨ। ਤਾਂ ਇਹ ਗੀਤ ਸੰਵੇਦਨਸ਼ੀਲ ਉਮਰ ਦੇ ਬੱਚਿਆਂ ਨੂੰ ਪ੍ਰਭਾਵਿਤ ਕਰਦੇ ਨੇ। ਤਾਂ ਪ੍ਰਬੰਧਕਾਂ ਨੂੰ ਵੀ ਸਪਸ਼ਟ ਤੌਰ ਤੇ ਕਹਿ ਦਿੱਤਾ ਗਿਆ ਹੈ ਕਿ ਪੱਚੀ ਸਾਲ ਤੋਂ ਘੱਟ ਉਮਰ ਦੇ ਨੌਜਵਾਨਾਂ ਨੂੰ ਸ਼ਰਾਬ ਨਾ ਦਿੱਤੀ ਜਾਵੇ। ਤਾਂ ਇਸ ਦੇ ਨਾਲ ਹੀ ਕਮਿਸ਼ਨ ਨੇ ਲਾਈਵ ਸ਼ੋਅ ਦੌਰਾਨ ਬੱਚਿਆਂ ਨੂੰ ਸਟੇਜ ਤੇ ਨਾ ਬੁਲਾਉਣ ਦੀ ਸਲਾਹ ਦਿੱਤੀ ਹੈ। ਤਾਂ ਦੱਸ ਦਈਏ ਕਿ ਚੰਡੀਗੜ੍ਹ ਬਾਲ ਅਧਿਕਾਰ ਸੁਰੱਖਿਆ ਕਮਿਸ਼ਨ ਦੀ ਚੇਅਰਪਰਸਨ ਸਿਪਰਾ ਬਾਂਸਲ ਦੇ ਵੱਲੋਂ ਪੰਡਿਤ ਰਾਓ ਤਰੇਨਵਰ ਵੱਲੋਂ ਦਾਇਰ ਕੀਤੀ ਗਈ ਪ੍ਰਤੀਨਿਧਤਾ ਦੇ ਆਧਾਰ ਤੇ ਪ੍ਰਬੰਧਕਾਂ ਤੇ ਗਾਇਕ Diljit Dosanjh ਨੂੰ ਪਟਿਆਲਾ ਪੈਗ, ਪੰਜ ਤਾਰਾ ਠੇਕਾ ਅਤੇ ਕੇਸ ਤੋੜ ਮਰੋੜ ਕੇ ਵੀ ਨਾ ਗਾਉਣ ਦੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਤਾਂ ਚੰਡੀਗੜ੍ਹ ਦੇ ਵਿੱਚ ਸੀਸੀਪੀਸੀਆਰ ਨੇ ਸਪਸ਼ਟ ਤੌਰ ਤੇ ਜ਼ਿਕਰ ਕੀਤਾ ਹੈ ਕਿ ਇਹ ਗੀਤ ਬਣਾਉਣ ਦੇ ਲਈ ਕਿਹਾ ਕਿ ਪੱਚੀ ਸਾਲ ਤੋਂ ਘੱਟ ਉਮਰ ਦੇ ਨੌਜਵਾਨਾਂ ਨੂੰ ਸ਼ਰਾਬ ਨਾ ਦਿੱਤੀ ਜਾਵੇ, ਜੋ ਜੇ ਜੇ ਐਕਟ ਅਤੇ ਕਾਨੂੰਨ ਦੀਆਂ ਹੋਰ ਵਿਵਸਥਾਵਾਂ ਦੇ ਤਹਿਤ ਸਜ਼ਾਯੋਗ ਹੈ। ਤਾਂ ਇਸ ਤੋਂ ਪਹਿਲਾਂ ਨਵੰਬਰ ਦੇ ਮਹੀਨੇ ਦੇ ਵਿੱਚ ਚੰਡੀਗੜ੍ਹ ਦੇ ਸਮਾਜ ਸ਼ਾਸਤਰ ਦੇ ਸਹਾਇਕ ਪੰਡਤ ਰਾਓ ਨੇ ਗਾਇਕ Diljit Dosanjh ਦੇ ਖਿਲਾਫ ਜਿਹੜੀ ਸ਼ਿਕਾਇਤ ਕੀਤੀ ਸੀ। ਤਾਂ ਜ਼ਿਲ੍ਹਾ ਬਾਲ ਭਲਾਈ ਅਫਸਰ ਤੇਲੰਗਾਨਾ ਨੇ ਵੀ ਬੱਚਿਆਂ ਨੂੰ ਸਟੇਜ ਤੇ ਨਾ ਆਉਣ ਅਤੇ ਸ਼ਰਾਬ, ਨਸ਼ੇ ਤੇ ਹਿੰਸਾ ਨੂੰ ਉਤਸ਼ਾਹਿਤ ਕਰਨ ਵਾਲੇ ਗੀਤ ਨਾ ਗਾਉਣ ਦੇ ਲਈ ਨੋਟਿਸ ਜਾਰੀ ਕੀਤਾ ਸੀ। ਤਾਂ ਗਾਇਕ Diljit Dosanjh ਨੇ ਨੋਟਿਸ ਦਾ ਪਾਲਣ ਕੀਤਾ ਤੇ ਸਟੇਜ ਤੇ ਬੱਚਿਆਂ ਨੂੰ ਨਹੀਂ ਬੁਲਾਇਆ। ਤਾਂ ਇਸੇ ਹੀ ਤਰ੍ਹਾਂ ਹੁਣ ਚੰਡੀਗੜ੍ਹ ਸ਼ੋਅ ਤੋਂ ਪਹਿਲਾਂ ਕਮਿਸ਼ਨ ਨੇ ਹਦਾਇਤ ਕੀਤੀ ਹੈ ਕਿ ਉਹ ਸਟੇਜ ਤੇ ਬੱਚਿਆਂ ਨੂੰ ਨਾ ਬੁਲਾਉਣ। ਤਾਂ ਨਸ਼ੇ ਦੇ ਨਾਲ ਜੁੜੇ ਹੋਏ ਜੋ ਵੀ ਗੀਤ ਨੇ ਉਹ ਨਾ ਗਾਏ ਜਾਣ, ਤਾਂ ਕਿ ਨਸ਼ੇ ਨੂੰ ਪ੍ਰਮੋਟ ਪ੍ਰਮੋਟ ਜਿਹੜਾ ਨਾ ਕੀਤਾ ਜਾਵੇ। ਤਾਂ ਇਸ ਵਿਚਾਲੇ ਹੁਣ Diljit Dosanjh ਦੀਆਂ ਜਿਹੜੀਆਂ ਨੇ ਮੁਸ਼ਕਿਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਉਹਨਾਂ ਦਾ ਚੌਦਾਂ ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ ਸ਼ੋਅ ਜਿਹੜਾ ਹੋਣ ਜਾ ਰਿਹਾ, ਕੰਸਰਟ ਸ਼ੋਅ ਹੋਣ ਜਾ ਰਿਹਾ, ਤਾਂ ਉਸ ਤੋਂ ਪਹਿਲਾਂ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ ਕਿ ਨਸ਼ੇ ਦੇ ਰਿਲੇਟਡ ਕੋਈ ਵੀ ਗਾਣਾ ਨਾ ਗਾਇਆ ਜਾਵੇ, ਜਿਵੇਂ ਕਿ ਪੰਜ ਤਾਰਾ, ਪਟਿਆਲਾ ਪੈਗ ਅਤੇ ਕੇਸ ਦੇ ਗੀਤ ਆਦਿ ਨਾ ਗਾਏ ਜਾਣ, ਤਾਂ ਬੱਚਿਆਂ ਨੂੰ ਸਟੇਜ ਤੇ ਵੀ ਜਿਹੜਾ ਨਾ ਬੁਲਾਇਆ ਜਾਵੇ। Diljit Dosanjh ਦੇ ਚੰਡੀਗੜ੍ਹ ਸ਼ੋਅ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਕਿ